ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਅੱਜ ਕਈ ਮੁੱਦਿਆਂ ਤੇ ਗੱਲ ਕਰਨ ਲੱਗੇ ਹਾਂ, ਕਿਉਂਕਿ ਮੇਰੀਆਂ ਭੈਣਾਂ ਦੇ ਬਹੁਤ ਮੈਸੇਜ ਆਉਂਦੇ ਨੇ ਮੇਰੇ ਕੋਲੇ ਤੇ ਮੇ ਮੇਰੇ ਕੋਲੇ ਨਾ ਜ਼ਿਆਦਾ ਟਾਈਮ ਨਹੀਂ ਹੁੰਦਾ, ਇਸ ਕਰਕੇ, ਕਿਉਂਕਿ ਮੈਂ ਸਿਲਾਈ ਦਾ ਕੰਮ ਕਰਦੀ ਹਾਂ ਤੇ ਇਸ ਕਰਕੇ ਮੈਨੂੰ ਵੀਡੀਓ ਬਣਾਉਣ ਦਾ ਮੇਰੇ ਕੋਲ ਟਾਈਮ ਘੱਟ ਹੁੰਦਾ ਗਾ। ਤੇ ਇੱਕ ਇੱਕ ਮੇਰੀ ਭੈਣ ਦਾ ਮੈਸੇਜ ਇਹ ਆ ਕਿ ਮੈਥੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਤੇ ਦੇਖੋ ਜੀ, ਅੰਮ੍ਰਿਤ ਵੇਲੇ ਉੱਠਣਾ ਤਾਂ ਬਹੁਤ ਜ਼ਰੂਰੀ ਹੈ। ਜੇ ਤੁਹਾਡੇ ਕੋਲੋਂ ਤੁਸੀਂ ਤੁਸੀਂ ਦਾਸ ਵੱਲ ਵੇਖੋ, ਦਾਸ ਵੀ ਤਾਂ ਢਾਈ ਵਜੇ ਦਾ ਅੰਮ੍ਰਿਤ ਵੇਲਾ ਸੰਭਾਲਦੇ ਹੀ ਨੇ। ਤੇ ਤੁਸੀਂ ਆਪਾਂ ਸੋਸ਼ਲ ਮੀਡੀਆ 'ਤੇ ਵੈਸੇ ਮੈਂ ਜ਼ਿਆਦਾ ਰੌਲਾ ਨਹੀਂ ਪਾਉਂਦੀ ਤੇ ਪਰ ਬਟ ਮੈਂ ਤੁਹਾਨੂੰ ਇਹ ਕਹਿਣ ਲੱਗੀ, ਤੁਸੀਂ ਚਾਰ ਵਜੇ ਉੱਠ ਜਾਇਆ ਕਰੋ। ਜੇ ਤੁਹਾਡੇ ਕੋਲ ਢਾਈ ਵਜੇ, ਤਿੰਨ ਵਜੇ ਨਹੀਂ ਉੱਠ ਹੁੰਦਾ, ਤੁਸੀਂ ਚਾਰ ਵਜੇ ਉੱਠ ਜਾਇਆ ਕਰੋ। ਤੇ ਜਿਹੜੀ ਇਹ ਮੇਰੀ ਭੈਣ ਕਹਿੰਦੀ ਹੈ ਕਿ ਮੇਰੀਆਂ ਲੱਤਾਂ ਸੌਂ ਜਾਂਦੀਆਂ ਨੇ, ਹਾਂ, ਮੈਂ ਮੰਨਦੀ ਹਾਂ ਕਿ ਆਪਾਂ ਲੌਂਗ ਟਾਈਮ ਬੈਠਦੇ ਹਾਂ ਤੇ ਇਸ ਲਈ ਲੱਤਾਂ ਜ਼ਰੂਰ ਸੌਂ ਜਾਂਦੀਆਂ ਨੇ। ਤੇ ਪਰ ਤੁਸੀਂ ਇੱਦਾਂ ਕਰਿਆ ਕਰੋ, ਜਿੱਥੇ ਜ਼ਮੀਨ 'ਤੇ ਤੁਸੀਂ ਆਪਦਾ ਆਸਣ ਲਾਇਆ ਹੁੰਦਾ ਕਿ ਚੁਪਹਿਰਾ ਸਾਹਿਬ ਕੱਟ ਰਹੇ ਹੁੰਦੇ ਹੋ, ਤੇ ਉੱਥੇ ਹੀ ਤੁਸੀਂ ਖੜ੍ਹੇ ਹੋ ਜਾਇਆ ਕਰੋ। ਜਿੰਨਾ ਵੀ ਜਿਵੇਂ ਆਪਾਂ ਸੁਖਮਨੀ ਸਾਹਿਬ ਆ ਦੋ ਦੋ ਅਸ਼ਟਪਦੀਆਂ ਖੜ੍ਹੇ ਹੋ ਕੇ ਪੜ੍ਹ ਲਈਆਂ, ਲੱਤਾਂ ਸਿੱਧੀਆਂ ਹੋ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਤੁਸੀਂ ਬਸ ਬੈਠ ਜਾਇਆ ਕਰੋ ਉੱਥੇ ਆਪਣੀ ਜ਼ਮੀਨ 'ਤੇ ਜਿੱਥੇ ਆਪ ਤੁਹਾਡਾ ਆਸਣ ਲੱਗਿਆ ਹੁੰਦਾ, ਤੇ ਵਾਹਿਗੁਰੂ ਜੀ ਫਿਰ ਕਿਰਪਾ ਕਰਦੇ ਨੇ। ਤੇ ਜੇ ਆਪਣਾ, ਕਿਉਂਕਿ ਉਸ ਟਾਈਮ ਆਪਣੇ 'ਤੇ ਸ਼ਹੀਦੀ ਪਹਿਰਾ ਹੁੰਦਾ, ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟ ਰਹੇ ਹੁੰਦੇ ਹਾਂ ਤੇ ਸ਼ਹੀਦੀ ਪਹਿਰਾ ਹੁੰਦਾ, ਆਪਾਂ ਨੂੰ ਇੱਧਰ ਉੱਧਰ ਭੱਜਣਾ ਬਹੁਤ ਗਲਤ ਗੱਲ ਆ। ਇਹ ਨਹੀਂ ਹੈਗਾ ਵੀ ਆਪਾਂ ਗੁਟਕਾ ਸਾਹਿਬ ਲੈ ਕੇ ਇੱਧਰ ਉੱਧਰ ਭੱਜ ਜਾਈਏ, ਨਹੀਂ, ਉਸੇ ਜ਼ਮੀਨ 'ਤੇ ਖੜ੍ਹੇ ਹੋ ਜਾਓ। ਚੁਪਹਿਰਾ ਸਾਹਿਬ ਦੀ ਇਹੋ ਹੀ ਰਸਮ ਹੈ। ਬਾਕੀ ਬਾਣੀਆਂ ਬਾਰੇ ਕੁਛ ਤੁਸੀਂ ਜਾਣਦੇ ਹੋ ਤੇ ਕਈ ਭੈਣਾਂ ਦੇ ਮੇਰੇ ਮੈਸੇਜ ਬਹੁਤ ਆਏ ਪਏ ਨੇ, ਤੇ ਹੁਣ ਮੈਂ ਤੁਹਾਨੂੰ ਕੱਲ੍ਹ ਵੀਡੀਓ ਬਣਾ ਕੇ ਦੱਸਾਂਗੀ ਕੁਛ ਗੱਲਾਂ। ਤੇ ਜਿੰਨਾ ਕੁ ਮੇਰਾ ਅੱਜ ਟਾਈਮ ਸੀ, ਉਨੀ ਕੁ ਮੈਂ ਵੀਡੀਓ ਬਣਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।